ਕਾਰੋਬਾਰੀ ਅਮਨ ਗੋਇਲ ਦੇ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ 2010 ਦੇ ਵਿੱਚ ਉਹਨਾਂ ਨੇ 14,000 ਗਜ ਥਾਂ ਮਲੇਰਕੋਟਲਾ ਰੋਡ ਤੇ ਖਰੀਦੀ ਸੀ ਅਤੇ ਉਸ ਦੇ ਵਿੱਚੋਂ 6000 ਗਜ ਥਾਂ ਕਿਸੇ ਪਾਰਟੀ ਨੇ ਉਹਨਾਂ ਤੋਂ ਲੈ ਲਈ ਜਿਨ੍ਹਾਂ ਨੇ ਕਾਫੀ ਸਾਲ ਤੱਕ ਰਜਿਸਟਰੀ ਹੀ ਨਹੀਂ ਕਰਾਈ ਤੇ ਹੁਣ ਅੱਗੇ ਉਹਨਾਂ ਨੇ ਉਹ ਥਾਂ ਕਿਸੇ ਹੋਰ ਨੂੰ ਵੇਚ ਦਿੱਤੀ। ਉਹਨਾਂ ਕਿਹਾ ਹੈ ਕਿ ਜਿਨ੍ਹਾਂ ਨੂੰ ਅਸੀਂ ਜ਼ਮੀਨ ਵੇਚੀ ਸੀ ਉਹਨਾਂ ਦੇ ਨਾਲ ਸਾਡਾ ਵਿਵਾਦ ਚੱਲ ਰਿਹਾ ਸੀ, ਉਸ ਤੋਂ ਬਾਅਦ ਉਹਨਾਂ ਨੇ ਅੱਗੇ ਇਹ ਜ਼ਮੀਨ ਕਿਸੇ ਹੋਰ ਨੂੰ ਵੇਚ ਦਿੱਤੀ ਜਿਨ੍ਹਾਂ ਨੇ ਉੱਥੇ ਆਪਣਾ ਪਲਾਂਟ ਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਕਿਹਾ ਕਿ ਹਾਲੇ ਤੱਕ ਮਾਮਲਾ ਵਿਚਾਰ ਅਧੀਨ ਹੈ ਪਰ ਇਸ ਦੇ ਬਾਵਜੂਦ ਦੂਜੀ ਧਿਰ ਨੇ ਆ ਕੇ ਕਬਜ਼ਾ ਕਰ ਲਿਆ ਤੇ ਉੱਥੇ ਚਾਰ ਦੀਵਾਰੀ ਕਰਨੀ ਸ਼ੁਰੂ ਕਰ ਦਿੱਤੀ। ਅਮਨ ਗੋਇਲ ਨੇ ਮੰਗ ਕੀਤੀ ਹੈ ਕਿ ਜ਼ਮੀਨ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਤੇ ਜਦੋਂ ਤੱਕ ਅਦਾਲਤ ਇਸ ਸੰਬੰਧੀ ਕੋਈ ਫੈਸਲਾ ਨਹੀਂ ਕਰਦੀ ਉਦੋਂ ਤੱਕ ਜ਼ਮੀਨ ਤੇ ਕਿਸੇ ਦਾ ਕਬਜ਼ਾ ਨਹੀਂ ਹੋਣਾ ਚਾਹੀਦਾ।
ਮੇਰਾ ਨਾਮ ਹੈ ਅਮਨ ਗੋਇਲ ਤੇ ਮੈਂ ਨਾ ਇੱਕ ਜਗ੍ਹਾ 14,000 ਗਜ, ਮਤਲਬ ਇੱਕ ਮਲੇਰਕੋਟਲਾ ਰੋਡ ਤੇ ਇੱਕ ਜਗ੍ਹਾ ਲਿੱਤੀ ਸੀ, ਠੀਕ ਹੈ, ਮਲੇਕਾ ਰੋਡ ਤੇ, ਮਤਲਬ GS road ਦੇ ਬੈਕ ਸਾਈਡ ਤੇ।
ਕਿਹੜੀ ਜਗ੍ਹਾ ਦੱਸਿਆ ਤੁਸੀਂ? ਕਿਹੜੀ ਜਗ੍ਹਾ? ਮਲੇਰਕੋਟਲਾ।
ਤੇ ਉਹਦੇ ਵਿੱਚੋਂ ਮਤਲਬ 2000 ਗਜ, 2011 ਵਿੱਚ ਮਤਲਬ ਮੈਂ 6000 ਗਜ ਮਤਲਬ ਸੈਕਟਰ ਸਟਾਕ ਕੁਲਦੀਪ ਬੰਸਲ ਨੂੰ ਉਹ ਜਗ੍ਹਾ ਮਤਲਬ ਸੇਲ ਕਰਤੀ ਸੀ, ਮਤਲਬ 6000 ਗਜ।
ਤੁਸੀਂ ਲਿੱਤੀ ਕਦੋਂ ਸੀ ਤੇ ਵੇਚੀ ਕਦੋਂ?
ਮਤਲਬ 2010 'ਚ ਅਸੀਂ ਲਿੱਤੀ ਸੀ ਜਗ੍ਹਾ ਤੇ 2011 ਚ ਅਸੀਂ ਉਹਨਾਂ ਨੂੰ ਮਤਲਬ ਜਗ੍ਹਾ ਵੇਚੀ 6000 ਗਜ।
2000। ਠੀਕ।
ਤੇ ਬਾਕੀ ਉਹਨਾਂ ਦਾ ਕੋਈ ਮਤਲਬ 12 ਸਾਲ ਉਹਨਾਂ ਨੇ ਕੋਈ ਰਜਿਸਟਰੀ ਨਹੀਂ ਕਰਾਈ, ਠੀਕ ਹੈ, ਤੇ ਉਹ ਸਾਡਾ ਡਿਸਪਿਊਟ ਚੱਲ ਪਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਵੀ 6000 ਗਜ ਜਿਹੜੀ ਅਸੀਂ ਰਜਿਸਟਰੀ ਕਰਾਈ ਸੀ ਉਹ ਉਹਨੇ ਕਿਸੇ ਪਾਰਟੀ ਨੂੰ ਵੇਚਤੀ, ਭਗਵਤੀ ਪਲਾਈਵੁੱਡ, ਮਤਲਬ ਅਮਰੀਕਾ ਰੋਡ ਤੇ ਹੀ ਆ, ਠੀਕ ਹੈ। ਉਹਨਾਂ ਨੇ ਜਗ੍ਹਾ ਵੇਚਤੀ ਉਹਨਾਂ ਨੂੰ ਤੇ ਉਹਨਾਂ ਨੇ ਹੁਣ ਕੀ ਕੀਤਾ ਧੱਕੇ ਨਾਲ, ਮਤਲਬ ਉੱਥੇ ਸਾਡੀ ਪਰਮਿਸ਼ਨ ਤੋਂ ਬਿਨਾਂ, ਮਤਲਬ ਸਾਨੂੰ ਕੋਈ ਸਰਕਾਰੀ ਕੋਈ ਨੋਟਿਸ ਨਹੀਂ ਆਇਆ, ਕੋਈ ਸਾਨੂੰ ਫੋਨ ਨਹੀਂ ਆਇਆ, ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਮਸਤਕੇ ਖਾਤੇ ਤੋਂ ਉਹਨਾਂ ਨੇ ਕਿਵੇਂ ਨਿਸ਼ਾਨਦੇਹੀ ਕਰਾ ਲਈ ਉੱਥੇ, ਮਤਲਬ ਕਿਵੇਂ ਉਹਨਾਂ ਨੇ ਕੰਧ ਕਰ ਲਈ। ਮਤਲਬ ਜਦੋਂ ਅਸੀਂ ਥਾਣੇ ਗਏ, ਮਤਲਬ ਚੌਂਕੀ ਗਏ, ਮਰਾਡੋ ਚੌਂਕੀ ਤੇ ਦੋ ਬੰਦੇ ਉੱਥੇ ਬਹਿ ਕੇ ਮਤਲਬ ਆਪਣਾ ਕਰਾ ਰਹੇ ਆ ਕੰਧ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਕਾਗਜ਼ ਦਿਖਾਓ ਕਿਵੇਂ ਕਿਵੇਂ ਕਰ ਰਹੇ ਆ, ਠੀਕ ਹੈ। ਮਤਲਬ ਉੱਥੇ ASI ਖਾਤੇ ਤੋਂ ਦਿੱਤੀ ਹੈ ਜਗ੍ਹਾ ਉਹਨਾਂ ਨੂੰ,
ਰਜਿਸਟਰੀ ਹੋਈ, ਉਹਨਾਂ ਨੇ ਕਰਵਾਈ ਹੈ ਰਜਿਸਟਰੀ?
ਰਜਿਸਟਰੀ ਹੋਈ ਹੈ 6000 ਗਜ ਦੀ, ਉਹ 'ਚ ਕੋਈ ਹੱਦਾਂ ਨਹੀਂ ਪਈਆਂ, ਕੋਈ ਕੁਛ ਨਹੀਂ ਪਈਆਂ, ਕੁਛ ਨਹੀਂ ਹੈਗਾ ਉਹਨਾਂ 'ਚ। ਮਤਲਬ ਕੋਈ ਵੀ ਨਿਸ਼ਾਨਦੇਹੀ ਹੁੰਦੀ ਆ, ਕੋਈ ਵੀ ਚੀਜ਼ ਹੁੰਦੀ ਆ, ਸਾਨੂੰ ਨੋਟਿਸ ਤੋਂ ਸਾਡੀ ਪਰਮਿਸ਼ਨ ਤੋਂ ਬਿਨਾਂ ਉਹ ਕਰਾ ਹੀ ਨਹੀਂ ਸਕਦੇ।
ਹੁਣ
ਮਤਲਬ ਉਹਨਾਂ ਨੇ ਇੱਕ ਮਾਫੀਆ ਬਣ ਕੇ ਅਸੀਂ ਉੱਥੇ ਰੁਕਣ ਗਏ ਆ, ਠੀਕ ਹੈ, ਉਹਨਾਂ ਨੇ ਸਾਨੂੰ ਸਾਡੇ ਉੱਤੇ ਇੱਟਾਂ ਚੱਕ ਲਈਆਂ, ਮਤਲਬ 50-60 ਬੰਦੇ ਬੁਲਾ ਕੇ ਉਹ ਮਤਲਬ ਸਾਡੇ ਤੇ ਬਦਮਾਸ਼ੀ ਕੀਤੀ ਉਹਨਾਂ ਨੇ।
ਤੁਸੀਂ ਇਹਦੀ ਕੰਪਲੇਂਟ ਕੀਤੀ?
ਮਤਲਬ ਅਸੀਂ ਗਏ ਆ, ਕਮਿਸ਼ਨਰ ਕੋਲ ਗਏ ਆ, ਕੰਪਲੇਂਟ ਕੀਤੀ, ਕਮਿਸ਼ਨਰ ਕੋਲ ਕੰਪਲੇਂਟ ਕਰਕੇ ਆਏ ਆ, ਪਰ ਕੋਈ ਸੁਣਵਾਈ।